ਫੁੱਲਾ ਪਰਿਚੰਗੀਰ ਵਿੱਚ ਹਰਿਆ ਹਰਿਆ ਕਾ ਫੁੱਲਾ ਪਰਿਚੰਗੀਰ ਵਿੱਚ ਹਰਿਆ ਹਰਿਆ ਕਾ ਵੀ ਨਜ਼ਰਾਂ ਨੇ ਖਾਲੀ ਉੱਚੀਆਂ ਕੰਦਾ ਕਰਾ ਵੀ ਨਜ਼ਰਾਂ ਨੇ ਖਾਲੀ ਉੱਚੀਆਂ ਕੰਦਾ ਕਰਾ ਵੀ ਨਜ਼ਰਾਂ ਨੇ ਖਾਲੀ ਕਦੇ ਨਾ ਆਇਓ ਚਿੱਟੇ ਕੱਪੜੇ ਪਾ ਕੇ ਕਦੇ ਨਾ ਆਇਓ ਬਸ ਚੜੀ ਕੇ ਤੇਰਾ ਟਾਂਗਾ ਟੁੱਟ ਜੀ ਵਿਕਰੱਚ ਕਰੀ ਕੇ ਤੇਰਾ ਟਾਂਗਾ ਟੁੱਟ ਜੀ ਵਿਕਰੱਚ ਕਰੀ ਕੇ ਤੇਰਾ ਟਾਂਗਾ ਟੁੱਟ ਜੀ ਵਿਕਰੱਚ ਕਰੀ ਕੇ ரே அபி ரங்க ரே அபி ரங்கே மாஃபி சடா ராஜிநாங்க மாஃபா ਬਾਬਾ ਜੀ ਮੇਰੀ ਪੁੱਛ ਕੱਢ ਦਿਓ ਮੈਂ ਕਣਚਾ ਚਾਹੀ ਕੇ ਲਿਆਈ ਬਾਬਾ ਜੀ ਮੇਰੀ ਪੁੱਛ ਕੱਢ ਦਿਓ ਮੈਂ ਕਣਚਾ ਚਾਹੀ ਕੇ ਲਿਆਈ ਬਾਬਾ ਜੀ ਮੇਰੀ ਪੁੱਛ ਕੱਢ ਦਿਓ ਸਵਾ ਪੰਜ ਕੇ ਲੱਡੂ ਬੀਬੀ ਪੁੱਛਣਾ ਤੇਰੀ ਕੱਡੂ ਬੀਬੀ ਸਵਾ ਪੰਜ ਕੇ ਲੱਡੂ ਬੀਬੀ ਪੁੱਛਣਾ ਤੇਰੀ ਕੱਡੂ ਬੀਬੀ ਖਰਚਾ ਤੇਰਾ ਹੋ ਬਹੁਤ ਸਾਰਾ ਨੀ ਪੰਜ ਕਪੜੀ ਮੰਗੀ ਤੇਰਾ ਜੀਠ ਕਵਾਰਾ ਨੀ ਪੰਜ ਕਪੜੀ ਮੰਗੀ ਤੇਰਾ ਜੀਠ ਕਵਾਰਾ ਨੀ ਪੰਜ ਕਪੜੀ ਮੰਗੀ ਤੇਰਾ ਜੀਠ ਕਵਾਰਾ ਨੀ ਵਗ ਦਿਨ ਦੀ ਵਿੱਚ ਬੁਟਾ ਹੈ ਜਵਾਰ ਦਾ ਵਗ ਦਿਨ ਦੀ ਵਿੱਚ ਬੁਟਾ ਹੈ ਜਵਾਰ ਦਾ ਮੈਂ ਵਰਫੀ ਦੀ ਟਿੱਕੀ ਮਾਹੀ ਲੱਡੂ ਨੀਵ ਜਾਰਦਾ ਮੈਂ ਵਰਫੀ ਦੀ ਟਿੱਕੀ ਮਾਹੀ ਲੱਡੂ ਨੀਵ ਜਾਰਦਾ ਮੈਂ ਵਰਫੀ ਦੀ ਟਿੱਕੀ ਮਾਹੀ ਲੱਡੂ ਨੀਵ ਜਾਰਦਾ ਸੱਸ ਮੇਰੀ ਨੇ ਸੂਟ ਸਵਾਏ ਆ ਸੱਸ ਮੇਰੀ ਨੇ ਸੂਟ ਸਵਾਏ ਆ ਮੈਨੂੰ ਕਹਿੰਦੀ ਪਾ ਕੁੜੇ ਰਾਂਜਾ ਮੇਰਾ ਲੂਣ ਵੇਚਦਾ ਮੈਨੂੰ ਕਹਦਾ ਚਾਹ ਕੁੜੇ ਰਾਂਜਾ ਮੇਰਾ ਲੂਣ ਵੇਚਦਾ ਮੈਨੂੰ ਕਹਦਾ ਚਾਹ ਕੁੜੇ ਰਾਂਜਾ ਮੇਰਾ ਲੂਣ ਵੇਚਦਾ ਮੈਨੂੰ ਕਹਦਾ ਚਾਹ ਕੁੜੇ ਜਦੋਂ ਜਵਾਨੀ ਸਾਡੇ ਉੱਤੇ ਆਈ ਸੀ ਜਦੋਂ ਜਵਾਨੀ ਸਾਡੇ ਉੱਤੇ ਆਈ ਸੀ ਪੱਜੀ ਜਾਂਦੀ ਕਾਟੋਨੀ ਮੈਂ ਕਿੱਕ ਰਾਂਤੋ ਲਈ ਸੀ ਪੱਜੀ ਜਾਂਦੀ ਕਾਟੋਨੀ ਮੈਂ ਕਿੱਕ ਰਾਂਤੋ ਲਈ ਸੀ ਪੱਜੀ ਜਾਂਦੀ ਉਤਲੇ ਕੜੇ ਵਿੱਚ ਪੰਡ 18 ਦੇ ਉਤਲੇ ਕੜੇ ਵਿੱਚ ਪੰਡ 18 ਦੇ ਹੇਠ ਲਿਖੜੇ ਵਿੱਚ ਛੱਗਲੇ ਨੀ ਬੀਬੀ ਨਣਦੀ ਤੂੰ ਕਿਉ ਲੈਂਦੀ ਬਦਲੇ ਨੀ ਬੀਬੀ ਨਣਦੇ ਤੂੰ ਕਿਉ ਲੈਂਦੀ ਬਦਲੇ ਨੀ ਬੀਬੀ ਨਣਦੇ ਤੂੰ ਕਿਉ ਲੈਂਦੀ ਬਦਲੇ ਨੀ ਬੀਬੀ ਨਣਦੇ ਹੋਰਾ ਮੂਰੇ ਰੋਵ ਚਾੜਦਾ ਹੋਰਾ ਮੂਰੇ ਰੋਵ ਚਾੜਦਾ ਭਾਬੀ ਤੋ ਰਹਿੰਦਾ ਡਰਦਾ ਵੀਰ ਭਾਬੀ ਨੂੰ ਹਾਂਜੀ ਹਾਂਜੀ ਕਰਦਾ ਬੀਰਾ ਭਾਬੀ ਨੂੰ ਹਾਂਜੀ ਹਾਂਜੀ ਕਰਦਾ ਬੀਰਾ ਭਾਬੀ ਨੂੰ ਹਾਂਜੀ ਹਾਂਜੀ ਕਰਦਾ ਬੀਰਾ ਭਾਬੀ ਨੂੰ ਵਾਰੀ ਵਰਸੀ ਖਟਣ ਗਿਆ ਸੀ ਵਾਰੀ ਵਰਸੀ ਖਟਣ ਗਿਆ ਸੀ ਖਟਕੇ ਲਿਆਂਦੀ ਰਾਈ ਵੇ ਮੈਂ ਸਿਉਨੇ ਵਰਗੀ ਤੈ ਕਦਰ ਨਾ ਪਾਈ ਵੇ ਮੈਂ ਸਿਉਨੇ ਵਰਗੀ ਤੈ ਕਦਰ ਨਾ ਪਾਈ ਵੇ ਮੈਂ ਸਿਉਨੇ ਵਰਗੀ ਤੈ ਕਦਰ ਨਾ ਪਾਈ ਵੇ